ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਆਪਾਂ ਅਬੋਹਰ ਲੱਕੜ ਮੰਡੀ ਦੇ ਵਿੱਚ ਪਹੁੰਚੇ ਹੋਏ ਸੀਗੇ। ਆਪਾਂ ਵੀ ਇੱਥੇ ਲੱਕੜ ਵੇਚਣ ਆਏ ਸੀਗੇ ਤੇ ਆਪਾਂ ਤੁਹਾਨੂੰ ਇੱਥੇ ਜਿਹੜੀ ਲੱਕੜਾਂ ਕੱਟਣ ਵਾਲੀ ਮਸ਼ੀਨ ਦਿਖਾਉਂਦੇ ਆ। ਇਹਨਾਂ ਕੋਲੇ ਬੰਦਿਆਂ ਕੋਲੇ ਹੈਗੀ ਹੈ ਇਹ ਮਸ਼ੀਨ, ਜੋ ਕਿ ਟਰੈਕਟਰ ਦੇ ਮਗਰ ਜੋੜੀ ਹੋਈ ਹੈ। ਟਰੈਕਟਰ ਨਾਲ ਜਨਰੇਟਰ ਚੱਲਦਾ ਹੈ ਤੇ ਜਨਰੇਟਰ ਨਾਲ ਜਿਹੜੀ ਹੈਗੀ ਹੈ ਮਸ਼ੀਨ ਚੱਲਦੀ ਆ। ਆਹ ਇਹ ਮਸ਼ੀਨ ਆਪਾਂ ਤੁਹਾਨੂੰ ਚੱਲਦੀ ਵੀ ਦਿਖਾਵਾਂਗੇ। ਚੈਨ ਨਾਲ ਜਿਹੜੀ ਲੱਕੜ ਦਾ ਕਟਿੰਗ ਕਰਦੀ ਹੈ ਇਹ, ਤੇ ਆਹ ਚੈਨ ਹੈ ਜਿਹੜੀ ਬੰਦੇ ਆ ਲਾਈ ਜਾਂਦੇ ਆ, ਦੇਖ ਸਕਦੇ ਹੋ। ਠੀਕ ਹੈ ਜੀ, ਬਾਕੀ ਦੀ ਜਿਹੜੀ ਹੋਰ ਅਗਲੀ ਵੀਡੀਓ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਜਦੋਂ ਟਰੈਕਟਰ ਨਾਲ ਇਹ ਜਿਹੜਾ ਮੋਸ਼ਾ ਲਾਉਣਗੇ। ਨਾਲ ਆਪਣੇ ਮਨਿੰਦਰ ਸਿੰਘ ਵੀ ਪਹੁੰਚੇ ਹੋਏ ਆ। ਲੱਕੜ ਮੰਡੀ ਦਾ ਸੀਨ ਦੇਖ ਕੇ ਕਿਵੇਂ ਲੱਗਿਆ ਬਾਈ ਜੀ?
ਵਧੀਆ।
ਹੈਂ,
ਆਪ ਦਾ ਕੰਮ ਆਪ ਕਰੋ ਯਾਰ, ਵਧੀਆ ਗੱਲ ਹੈ।
ਆਹ ਦੇਖੋ ਨਿਰੀਆਂ ਮਸ਼ੀਨਾਂ ਬਾਈ ਇੱਥੇ ਲੱਕੜਾਂ ਕੱਟਣ ਵਾਲੀਆਂ। ਇੱਥੇ ਲਿਆ ਲਿਆ ਕੇ ਲੋਕ ਜਿਹੜਾ ਟਰਾਲੀਆਂ ਦੇ ਉੱਤੇ ਖੇਤਾਂ ਦੇ ਵਿੱਚੋਂ ਜਿਹੜਾ ਮਾਲ ਆ ਮੰਡੀ ਦੇ ਵਿੱਚ ਸੱਟ ਕੇ ਤੇ ਉਸ ਤੋਂ ਬਾਅਦ ਇਹਦੇ ਮੋਸ਼ੇ ਬਣਾ ਦਿੰਦੇ ਆ ਮਸ਼ੀਨਾਂ ਨਾਲ। ਫੇਰ ਗਾਂਹ ਬੋਲੀ ਹੁੰਦੀ ਹੈ ਇਹਦੀ ਸਾਰੇ ਸਮਾਨ ਦੀ, ਜਿੰਨਾ ਵੀ ਲੱਕੜ ਬਾਲਣ। ਤੇ ਹੁਣ ਆਪਾਂ ਮਸ਼ੀਨ ਤੁਹਾਨੂੰ ਚੱਲਦੀ ਵੀ ਦਿਖਾਵਾਂਗੇ, ਦੇਖਾਂਗੇ ਕਿਵੇਂ ਕਟਿੰਗ ਕਰਦੀ ਹੈ। ਆਹ ਦੇਖੋ ਚੈਨ ਚੜਾ ਕੇ ਤੇ ਹੁਣ ਇਹ ਕੰਮ ਸ਼ੁਰੂ ਕਰਨਗੇ। ਪਹਿਲਾਂ ਚੈਨ ਨੂੰ ਉੱਧਰੋਂ ਲਾ ਕੇ ਲਿਆਏ ਆ ਮਸ਼ੀਨ ਤੇ। ਹੋਰ ਵੀਰੇ ਠੀਕ ਹੈ? ਕਿੰਨੀ ਕੁ ਦਿਹਾੜੀ ਧੂੜੀ ਬਣ ਜਾਂਦੀ ਹੈ?
ਦਿਹਾੜੀ ਪੈ ਜਾਂਦੀ ਹੈ ਡੇਲੀ ਦੀ ਚਾਰ ਪੰਜ ਹਜ਼ਾਰ ਬਣ ਜਾਂਦਾ, ਖਰਚਾ ਖੁਰਚਾ ਕਰਕੇ ਦੋ ਤਿੰਨ ਹਜ਼ਾਰ ਬਚ ਜਾਂਦਾ ਜੀ।
ਠੀਕ ਹੈ, ਵਧੀਆ ਗੱਲ ਹੈ। ਦੋ ਜਣਿਆਂ ਨੂੰ ਪੰਦਰਾਂ ਪੰਦਰਾਂ ਸੌ ਦਿਹਾੜੀ ਪੈ ਜਾਂਦੀ ਹੈ।
ਹਾਂਜੀ। ਹਾਂ।
ਵਧੀਆ ਗੱਲ ਹੈ, ਚਲ ਮਿਹਨਤ ਨਾਲ ਹੀ ਹੈ। ਹੁਣ ਦਿਖਾਉਂਦੇ ਆਪਾਂ ਤੁਹਾਨੂੰ ਇਹ ਚਲਾਉਣਗੇ ਟਰੈਕਟਰ ਨਾਲ ਜਿਹੜਾ ਜਨਰੇਟਰ ਤੇ ਜਨਰੇਟਰ ਨਾਲ ਜਿਹੜੀ ਮਸ਼ੀਨ। ਦੇਖ ਸਕਦੇ ਹੋ ਬਾਈ ਜੀ ਸੀਨ ਤੁਸੀਂ।
ਆ ਆਪਣੀ ਇੱਕ ਨਿੱਕੀ ਜਿਹੀ ਵੀਡੀਓ ਸੀ ਬਾਈ ਜੀ, ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰੀ ਹੈ, ਤੇ ਤੁਸੀਂ ਵੀ ਅੱਗੇ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਵੀ ਕਰਿਓ ਵੀਡੀਓ ਨੂੰ। ਧੰਨਵਾਦ ਸਾਰਿਆਂ ਦਾ।
ਬੜਾ ਛੋਟਾ ਟੋਟਾ ਇਹ ਨਹੀਂ ਕਰੀ ਜਾਂਦੇ।
ਵਿਕ ਜਾਣਗੇ ਤੇ ਸਮਾਂ ਉਨਾ ਹੀ ਜ਼ਿਆਦਾ ਰੇਟ ਲੱਗੂਗਾ।
ਇਹ ਛੱਡਾ ਲਾ ਕੇ ਵਿਦਆਊਟ ਪਾਵਾਂਗੇ। ਕਿਵੇਂ? ਛੱਡਾ ਲਾ ਕੇ ਨਾ ਵਿਦਆਊਟ ਪਾਵਾਂਗੇ ਫਿਰ।
ਆ ਮਾੜਾ ਜਿਹਾ ਮੇਰੀ ਬਣਾਈ ਇੱਧਰ ਕਰਦੇ। ਧੰਨਵਾਦ ਬਾਈ ਸਾਰਿਆਂ ਦਾ।
ਖੜ ਜਾ ਪਿੱਛੇ ਹੋ।